ਇੱਕ ਤਾਜੀ ਸੂਨ ਵਾਲੀ ਬੂਰੀ ਮੱਝ ਲੈ ਕੇ ਆ ਗਏ ਬਾਈ ਜੀ, ਬਹੁਤ ਸੋਹਣੀ। ਆਪਾਂ ਕਿਸਾਨ ਵੀਰ ਦੇ ਘਰ ਦੀ ਮੱਝ ਆ ਬਾਈ, ਕਿਸਾਨ ਵੀਰ ਦੇ ਘਰੇ ਖੜੀ ਹੈ, ਕਿਸੇ ਵਪਾਰੀ ਲਈ ਨਹੀਂ ਹੈਗੀ। ਤੀਜੇ ਸੂਏ ਦੇ ਲਈ ਗੱਭਣ ਆ ਬਾਈ ਜੀ, 4 ਤੋਂ 5 ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਕੱਦ ਕਾਠ ਆਪਾਂ ਮੱਝ ਦਾ ਦੇਖ ਸਕਦੇ ਹਾਂ ਬਾਈ, ਚੰਗੇ ਕੱਦ ਕਾਠ ਦੀ ਮੱਝ ਆ ਜੀ, ਹਵਾਨਾ ਵਗੈਰਾ ਚੈੱਕ ਕਰ ਸਕਦੇ ਹਾਂ ਜੀ। ਤੇ 4 ਤੋਂ 5 ਦਿਨ ਬਾਈ ਸੂਣ ਦੇ ਵਿੱਚ ਬਾਕੀ ਨੇ। ਪਿਛਲੇ ਸੂਏ ਦੇ ਰਿਕਾਰਡ ਦੀ ਗੱਲ ਕਰੀਏ, 20 ਲੀਟਰ ਪਲੱਸ ਬਾਈ ਪਿਛਲੇ ਸੂਏ ਦਾ ਰਿਕਾਰਡ ਸੀਗਾ। ਬਾਕੀ ਆਪਣੇ ਸਾਹਮਣੇ ਆ ਬਾਈ, ਕੱਦ ਕਾਠ ਦੀ ਚੰਗੀ ਆ, ਸਾਈਜ਼ ਚੈੱਕ ਕਰ ਸਕਦੇ ਆ ਮੱਝ ਦਾ ਆਪਾਂ। ਥਣ ਲੇਵੇ ਦੀ ਮੱਝ ਪੂਰੀ ਸਾਫ਼ ਆ ਬਾਈ, ਚਾਰ ਥਣ ਨੇ ਪੂਰੇ ਤੇ ਚਾਰੇ ਥਣ ਬਾਈ ਇੱਕੋ ਜਿਹੇ ਨੇ, ਕੋਈ ਛੋਟਾ ਵੱਡਾ ਨਹੀਂ ਹੈਗਾ। ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਤੇ ਕੱਦ ਕਾਠ ਦੀ ਚੰਗੀ ਆ ਬਾਈ, ਥਣ ਲੇਵੇ ਦੀ ਪੂਰੀ ਸਾਫ਼ ਆ, ਜਿਵੇਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਾਂ। ਤੇ ਵਜਨ ਵਗੈਰਾ ਪੂਰਾ ਬਾਈ, ਚੰਗੀ ਸੇਵਾ ਕੀਤੀ ਹੋਈ ਬਾਈ ਨੇ, ਦੇਖ ਸਕਦੇ ਆ ਆਪਾਂ। ਬਾਕੀ ਹਵਾਨਾ ਵਗੈਰਾ ਬਾਈ ਚੈੱਕ ਕਰ ਸਕਦੇ ਆ, ਚੰਗੀ ਤੰਦਰੁਸਤ ਮੱਝ ਹੈਗੀ। 20 ਲੀਟਰ ਦੀ ਬਾਈ ਗਰੰਟੀ ਆ ਬਾਈ ਦੀ ਤੇ ਤੀਜੇ ਸੂਏ ਦੇ ਲਈ ਗੱਭਣ ਆ ਬਾਈ, ਜਿਵੇਂ ਦੱਸਿਆ ਆਪਾਂ ਨੇ। ਤੇ ਏਰੀਆ ਬਾਈ ਦਾ ਹੈਗਾ ਬਾਈ ਪਿੰਡ ਚੂੜਚੱਕ ਤੇ ਜ਼ਿਲ੍ਹਾ ਬਾਈ ਦਾ ਹੈਗਾ ਬਾਈ ਮੋਗਾ। ਬਾਕੀ ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਦੇ ਦਿਓ, ਤੁਸੀਂ ਬਾਈ ਨਾਲ ਸੰਪਰਕ ਕਰਕੇ ਮੱਝ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ।